ਜਿਵੇਂ ਕਿ ਹਮੇਸ਼ਾ ਹੀ ਪੰਜਾਬੀਆਂ ਲਈ ਕੈਨੇਡਾ ਉਹਨਾਂ ਦੀ ਪਹਿਲੀ ਪਸੰਦ ਬਣਿਆ ਰਿਹਾ ਹੈ ਤੇ ਅੱਜ ਵੀ ਕੈਨੇਡਾ ਜਾਣ ਦਾ ਰੁਝਾਨ ਘਟਿਆ ਨਹੀਂ ਹੈ। ਡੇ ਬਾਏ ਡੇ ਬਹੁਤ ਸਾਰੇ ਕਾਲਸ, ਬਹੁਤ ਸਾਰੇ ਮੈਸੇਜ ਸਾਨੂੰ ਰਿਸੀਵ ਹੁੰਦੇ ਆ, ਕਿਉਂਕਿ ਅਸੀਂ ਇਸ ਫੀਲਡ ਦੇ ਵਿੱਚ ਕੰਮ ਕਰਦੇ ਹਾਂ। ਖਾਸ ਕਰਕੇ ਮੈਂ ਇੱਕ ਸੋਸ਼ਲ ਵਰਕ ਕਰਦਾ, ਮੈਂ ਕੋਈ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ, ਮੈਂ ਸਿਰਫ ਲੋਕਾਂ ਦੀ ਭਲਾਈ ਦਾ ਕੰਮ ਕਰਦਾ ਹਾਂ ਕਿ ਉਹਨਾਂ ਨਾਲ ਕੋਈ ਫਰਾਡ ਨਾ ਹੋਵੇ, ਉਹਨਾਂ ਤੱਕ ਹਰ ਇੱਕ ਖਬਰ ਪਹੁੰਚ ਜਾਵੇ, ਕਿਉਂਕਿ ਗੋਦੀ ਮੀਡੀਆ ਅੱਜ ਕੱਲ੍ਹ ਥਾਂ ਥਾਂ ਤੇ ਬੈਠਾ ਹੋਇਆ ਹੈ। ਸਾਰਿਆਂ ਨੂੰ ਪਤਾ ਕਿ ਵਿਊ ਲੈ ਕੇ ਕੁਝ ਨਾ ਕੁਝ ਫੇਮਸ ਹੋਣਾ ਚਾਹੁੰਦੇ ਆ ਜਾਂ ਕਿਸੇ ਦੀ ਪ੍ਰਮੋਸ਼ਨ ਕਰਦੇ ਆ, ਦੋ ਪੈਸੇ ਕਮਾਉਣ ਦਾ ਜਰੀਆ ਬਣਾਇਆ ਹੋਇਆ। ਪਰ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਆਪਾਂ ਵਿੱਚ ਆਪਾਂ ਵਿਸ਼ਵਾਸ ਕਰਦੇ ਹਾਂ। ਅੱਜ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਥੋੜ੍ਹਾ ਜਿਹਾ ਝਟਕਾ ਦਿੱਤਾ ਗਿਆ ਹੈ ਗੌਰਮੈਂਟ ਨੇ, ਕਿਉਂਕਿ ਬਹੁਤ ਸਾਰੇ ਲੋਕ ਇਸ ਖਬਰ ਨੂੰ ਸੁਣਨ ਤੋਂ ਬਾਅਦ ਡਰ ਵੀ ਸਕਦੇ ਆ ਜਾਂ ਡਰ ਵੀ ਚੁੱਕੇ ਆ। ਪਰ ਮੇ ਬੀ ਤੁਸੀਂ ਇਹ ਖਬਰ ਪਹਿਲਾਂ ਵੀ ਸੁਣੀ ਹੋਵੇ ਕਿਸੇ YouTube channel ਦੇ ਉੱਤੇ ਜਾਂ ਫਿਰ ਇੰਸਟਾਗ੍ਰਾਮ ਪੇਜ ਕਿਸੇ ਵੀ ਵਲੋਗਰ ਦੀ। ਸੋ ਗੱਲ ਮੇਨਲੀ ਇਹ ਹੈ ਕਿ ਕੈਨੇਡਾ ਨੇ ਰਾਈਟ now election ਹੋਣ ਵਾਲੇ ਆ, ਦੋ ਹਜ਼ਾਰ ਪੱਚੀ ਦੇ ਵਿੱਚ ਇਲੈਕਸ਼ਨ ਹੋਣਗੇ। ਜਦੋਂ ਵੀ ਕਿਸੇ ਵੀ ਸਰਕਾਰ ਦੇ ਉੱਥੇ ਇਲੈਕਸ਼ਨ ਹੁੰਦੇ ਆ ਤਾਂ ਉਹ ਆਪਦੇ ਲੋਕਾਂ ਦੇ ਪੱਖ ਦੀ ਗੱਲ ਕਰਦਾ ਹੈ। ਜਿਵੇਂ ਕਿ ਹੁਣ ਲਿਬਰਲ ਸਰਕਾਰ, ਜਿਹਨੂੰ ਆਪਾਂ ਟਰੂਡੋ ਸਰਕਾਰ ਵੀ ਕਹਿ ਦਿੰਦੇ ਆ, ਇਹ ਲਿਬਰਲ ਸਰਕਾਰ ਵੱਜਦੀ ਹੈ ਜਿਹੜੀ ਉੱਨੀ ਸੌ ਪੈਂਹਠ ਦੇ ਵਿੱਚ ਮੇਬੀ ਆਪਣੀ ਸੱਤਾ ਦੇ ਵਿੱਚ ਆਈ ਸੀ। ਉਸ ਤੋਂ ਬਾਅਦ ਇਹਨਾਂ ਨੇ ਪੰਜਾਬੀਆਂ ਦੀ ਹੈਲਪ ਬਹੁਤ ਜ਼ਿਆਦਾ ਕੀਤੀ ਆ ਤੇ ਪੰਜਾਬੀ ਇਹਨਾਂ ਦੇ ਬਹੁਤ ਅਹਿਸਾਨਮੰਦ ਵੀ ਆ। ਪਰ ਰਾਈਟ now ਉਹ ਇੱਕ ਚੇਤਾਵਨੀ ਦੇ ਰਹੇ ਆ ਵੈਬਸਾਈਟ ਦੇ ਉੱਤੇ ਕਿ ਆਪਣੀ ਪੜ੍ਹਾਈ ਕਰੋ, ਆਪਣੇ ਦੇਸ਼ ਵਾਪਸ ਜਾਓ। ਪਰ ਆਪਣੇ ਦੇਸ਼ ਕੋਈ ਵੀ ਵਾਪਸ ਹਜੇ ਤੱਕ ਨਹੀਂ ਮੁੜਿਆ। ਲੋਕ ਆਪਣੀ ਮਰਜ਼ੀ ਨਾਲ, ਭਾਵੇਂ ਲੱਖਾਂ ਲੋਕੀ ਵਾਪਸ ਮੁੜ ਆਏ ਆ। ਜਿਵੇਂ ਕਿ ਕੁਝ ਸਾਡੇ ਰਿਲੇਟਿਵ ਵੀ ਆ, ਕੁਝ ਮੇਰੇ ਫਰੈਂਡ ਸਰਕਲ ਵੀ ਆ, ਕੁਝ ਮੈਨੂੰ ਕਾਲਸ ਵੀ ਆਉਂਦੀਆਂ, ਬਈ ਮੈਂ ਆਪਦੀ ਮਰਜ਼ੀ ਨਾਲ ਆਇਆ, ਮੈਨੂੰ ਕੱਢਿਆ ਨਹੀਂ ਕਿਸੇ ਨੇ ਉੱਥੋਂ, ਮੈਂ ਵਾਪਸ ਜਾ ਵੀ ਸਕਦਾ। ਆਪਣੀ ਮਰਜ਼ੀ ਨਾਲ ਛੱਡ ਕੇ ਕੈਨੇਡਾ ਬਹੁਤ ਸਾਰੇ ਪੰਜਾਬੀ ਭੈਣ ਭਰਾ ਇੰਡੀਆ ਦੇ ਵਿੱਚ ਆਏ ਆ, ਪਰ ਰਾਈਟ now Canada ਦੇ ਵਿੱਚ ਕਿਸੇ ਨੂੰ ਕੱਢਿਆ ਨਹੀਂ ਗਾ ਹਜੇ। ਹਜੇ ਕਿਸੇ ਨੂੰ ਵੀ ਡਿਪੋਰਟ ਨਹੀਂ ਕੀਤਾ ਗਿਆ। ਭਾਵੇਂ ਡਿਪੋਰਟ ਕਿਹਾ ਜਾ ਰਿਹਾ ਹੈ ਕਿ ਡਿਪੋਰਟ ਹੋਣ ਦੀ ਕਗਾਰ ਤੇ ਆ, ਡਿਪੋਰਟ ਹੋ ਸਕਦੇ ਆ, ਉਹਨਾਂ ਦੇ ਧਰਨੇ ਚੱਲ ਰਹੇ ਆ, ਉਹਨਾਂ ਦਾ ਸੈਸ਼ਨ ਚੱਲ ਰਿਹਾ, ਪਰ ਮੇਨਲੀ ਗੱਲ ਇਹ ਹੈ ਕਿ ਕਿਸੇ ਨੂੰ ਡਿਪੋਰਟ ਨਹੀਂ ਕੀਤਾ ਗਿਆ, ਕਿਸੇ ਨੂੰ ਕੱਢਿਆ ਨਹੀਂ ਗਿਆ। ਐਵੇਂ ਫੇਕ ਨਿਊਜ਼ਾਂ ਲੋਕੀ ਭਾਵੇਂ ਲੱਖ ਫੈਲਾਈ ਜਾਣ। ਤਾਂ ਮੇਨਲੀ ਇਹ ਹੈ ਕਿ ਲੋਕ ਆਪਣਾ ਸੰਘਰਸ਼ ਕਰ ਰਹੇ ਆ, ਪਰ ਕੈਨੇਡਾ ਸਰਕਾਰ ਦੀ, ਟਰੂਡੋ ਸਰਕਾਰ ਦੀ ਡੇ ਬਾਈ ਡੇ ਸਟੇਟਮੈਂਟ ਆ ਰਹੀ ਹੈ। ਜੋ ਵੀ ਸਟੇਟਮੈਂਟ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਸ ਚੈਨਲ ਤੇ। ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। Thank you.